ਤੇ ਨਵਜੋਤ ਸਿੰਘ ਸਿੱਧੂ ਵੱਲੋਂ ਦੇਸ਼ ਦੇ ਰਾਸ਼ਟਰਪਤੀ ਨੂੰ ਇੱਕ ਚਿੱਠੀ ਲਿਖੀ ਗਈ ਹੈ ਔਰ ਉਸ ਚਿੱਠੀ 'ਚ ਉਹਨਾਂ ਡਾਕਟਰ manmohan singh ਦਾ ਰਾਜਘਾਟ ਤੇ ਮੈਮੋਰੀਅਲ ਬਣਾਉਣ ਦੀ ਮੰਗ ਕੀਤੀ ਹੈ। ਸਿੱਧੂ ਨੇ ਲਿਖਿਆ ਹੈ ਕਿ ਸਾਡੇ ਸਾਰੇ ਸਾਬਕਾ ਪ੍ਰਧਾਨ ਮੰਤਰੀਆਂ ਦਾ ਮੈਮੋਰੀਅਲ ਬਣਾਇਆ ਗਿਆ, ਪਰ ਡਾਕਟਰ manmohan singh ਦੇ ਮੈਮੋਰੀਅਲ ਦੇ ਲਈ ਇਨਕਾਰ ਕਿਉਂ ਕੀਤਾ ਜਾ ਰਿਹਾ ਹੈ? ਉਹਨਾਂ ਕਿਹਾ ਕਿ ਸਾਡੀ ਲੋਕਤੰਤਰ ਦੀ ਸ਼ਾਨ ਨੂੰ ਬਰਕਰਾਰ ਹਰ ਹਾਲਤ ਦੇ ਵਿੱਚ ਰੱਖਣਾ ਹੋਏਗਾ। ਸੋ ਨਵਜੋਤ ਸਿੰਘ ਸਿੱਧੂ ਵੱਲੋਂ ਇਹ ਚਿੱਠੀ ਲਿਖੀ ਗਈ ਹੈ ਦੇਸ਼ ਦੇ ਰਾਸ਼ਟਰਪਤੀ ਦੇ ਨਾਮ। ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਵਿਨੇਸ਼, ਸਾਰੇ ਪਾਸੇ ਮੰਗ ਕੀਤੀ ਜਾ ਰਹੀ ਹੈ ਡਾਕਟਰ manmohan singh ਦਾ ਮੈਮੋਰੀਅਲ ਬਣਾਉਣ ਦੀ, ਨਵਜੋਤ ਸਿੱਧੂ ਹੋਰਾਂ ਵੱਲੋਂ ਪਾਰਟਿਕੂਲਰਲੀ ਕੀ ਲਿਖਿਆ ਗਿਆ ਚਿੱਠੀ ਦੇ ਵਿੱਚ?
ਜੀ, ਇੱਕ ਗੱਲ ਤਾਂ ਇਹ ਹੈ ਕਿ ਜਿਹੜੀ ਸਾਰੇ ਪਾਸੇ ਮੰਗ ਕੀਤੀ ਜਾ ਰਹੀ ਹੈ, ਉਹ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ, ਪਰ ਨਵਜੋਤ ਸਿੰਘ ਸਿੱਧੂ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ।
ਹੂੰ ਹੂੰ
ਉਹਨਾਂ ਨੇ ਇਹ ਬਕਾਇਦਾ ਲਿਖਿਆ ਕਿ ਰਾਸ਼ਟਰਪਤੀ ਇਸ ਮਾਮਲੇ ਤੇ ਜਿਹੜੀ ਕਿ ਸਿਆਸਤ ਹੋ ਰਹੀ ਹੈ, ਉਸ ਮਾਮਲੇ 'ਚ ਇੰਟਰਵੀਨ ਕਰਨ, ਆਪਣਾ ਦਖਲ ਦੇਣ, ਕਿਉਂਕਿ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਸਾਰੇ ਕਿ ਪਹਿਲਾਂ ਮੰਗ ਹੋ ਰਹੀ ਸੀਗੀ ਕਿ ਜਿਹੜਾ ਰਾਜਘਾਟ ਕਿਨਾਰੇ, ਯਮੁਨਾ ਕਿਨਾਰੇ ਉਹਨਾਂ ਦਾ ਕ੍ਰਿਮੇਸ਼ਨ ਹੋਵੇ, ਫਿਰ ਉੱਥੇ ਹੀ ਸਮਾਧੀ ਸਥਲ ਬਣੇ, ਜਿਵੇਂ ਕਿ ਅਕਸਰ ਹੁੰਦਾ ਆਇਆ ਸਾਬਕਾ ਪ੍ਰਧਾਨ ਮੰਤਰੀਆਂ ਦੇ ਨਾਲ। ਤੇ ਔਰ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੇ ਮੰਗ ਕੀਤੀ ਹੈ ਕਿ ਹੁਣ ਕ੍ਰਿਮੇਸ਼ਨ ਤਾਂ ਉਹਨਾਂ ਦਾ ਹੋ ਗਿਆ ਤੇ ਜਿਹੜਾ ਉਹਨਾਂ ਦਾ ਸਮਾਰਕ ਹੈ, ਸਮਾਧੀ ਸਥਲ ਬਣਨਾ ਹੈ, ਉਹਨੂੰ ਰਾਜਘਾਟ ਦੇ ਆਸੇ-ਪਾਸੇ ਜਗ੍ਹਾ ਦਿੱਤੀ ਜਾਵੇ। ਉਹਨਾਂ ਨੇ ਬਕਾਇਦਾ ਮੈਂਸ਼ਨ ਕੀਤਾ ਕਿ ਪੀਵੀ ਨਰਸਿਮਹਾ ਰਾਓ, ਜਿਨ੍ਹਾਂ ਦਾ ਕਿ ਹੈਦਰਾਬਾਦ ਤੋਂ ਰੂਟ ਸੀ ਗਿਆ, ਕ੍ਰਿਮੇਸ਼ਨ ਦਿੱਲੀ ਤੋਂ ਬਾਹਰ ਹੋਇਆ ਸੀ, ਉਹਨਾਂ ਦਾ ਵੀ ਹੈਦਰਾਬਾਦ ਦੇ ਵਿੱਚ ਜਿਹੜਾ ਸਮਾਰਕ ਬਣਿਆ ਹੋਇਆ ਹੈ।
ਹੂੰ ਹੂੰ
ਇਸ ਕਰਕੇ manmohan singh, ਜਿਨ੍ਹਾਂ ਨੇ ਕਿ ਇਕਨੋਮਿਕ ਰਿਫਾਰਮਸ ਕੀਤੇ, ਕੰਟਰੀ ਨੂੰ ਇੱਕ ਨਵੇਂ ਰਾਹ ਤੇ ਲੈ ਕੇ ਗਏ, ਜੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਵੀ ਇਸ ਦਲਗਤ ਰਾਜਨੀਤੀ ਤੋਂ ਉੱਪਰ ਉੱਠ ਕੇ ਰਾਸ਼ਟਰਪਤੀ ਸਾਹਿਬਾ ਜਿਹੜਾ ਇੰਟਰਵੀਨ ਕਰਨ ਤੇ ਉਹਨਾਂ ਦੇ ਜਿਹੜੇ ਸਮਾਰਕ ਲਈ, ਸਮਾਧੀ ਲਈ ਉੱਥੇ ਰਾਜਘਾਟ ਦੇ ਆਸੇ-ਪਾਸੇ ਜਗ੍ਹਾ ਜ਼ਰੂਰ ਦਿਵਾਉਣ।
ਹੂੰ
ਜੀ ਵਿਜੇ।
ਠੀਕ ਹੈ, ਧੰਨਵਾਦ ਵਿਨੇਸ਼ ਇਸ ਜਾਣਕਾਰੀ ਦੇ ਲਈ। ਤਾਂ ਨਵਜੋਤ ਸਿੰਘ ਸਿੱਧੂ ਵੱਲੋਂ ਰਾਸ਼ਟਰਪਤੀ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਰਾਜਘਾਟ ਤੇ ਉਹਨਾਂ ਦਾ ਵੀ ਸਮਾਰਕ ਜਿਹੜਾ ਬਣਾਇਆ ਜਾਣਾ ਲਾਜ਼ਮੀ ਹੈ।